Lehragaga ਦੇ ਸਿਵਲ ਹਸਪਤਾਲ ਦੇ ਵਿੱਚ ਅੱਜ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਲਹਿਰਾਗਾਗਾ ਤੋਂ ਵਿਧਾਇਕ ਬਰਿੰਦਰ ਕੁਮਾਰ ਗੋਇਲ ਉਚੇਚੇ ਤੌਰ ਦੇ ਉੱਤੇ ਪਹੁੰਚੇ। ਇਸ ਦੌਰਾਨ ਵਿਧਾਇਕ ਗੋਇਲ ਦੇ ਵੱਲੋਂ 108 ਐਂਬੂਲੈਂਸ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ। ਵਿਧਾਇਕ ਬਰਿੰਦਰ ਗੋਇਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਿਹਤ ਸਹੂਲਤਾਂ ਦੇ ਲਈ ਵਚਨਬੱਧ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਦੇ ਹਿੱਸੇ ਦੇ ਪੈਸੇ ਰਿਲੀਜ਼ ਨਹੀਂ ਕਰ ਰਹੀ, ਜਿਸ ਦੇ ਚਲਦਿਆਂ ਕਈ ਵਿਕਾਸ ਕਾਰਜ ਜੋ ਨੇ ਉਹ ਰੁਕੇ ਪਏ ਨੇ।
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ, ਸਾਡਾ ਸ਼ੁਰੂ ਤੋਂ ਇਹ ਟੀਚਾ ਹੈ, ਵਾਅਦਾ ਵੀ ਹੈ ਲੋਕਾਂ ਨਾਲ ਕਿ ਅਸੀਂ ਬਿਹਤਰ ਸਿਹਤ ਸੁਵਿਧਾ ਜਿਹੜੀ ਹੈ ਲੋਕਾਂ ਨੂੰ ਦੇਣੀ ਹੈ। ਇਹ 108 ਐਂਬੂਲੈਂਸ ਪਹਿਲਾਂ ਵੀ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ, ਪਰ ਕਈ ਸਮਾਂ ਟੱਪ ਗਿਆ ਉਹਨਾਂ ਦਾ ਜਿੰਨੀ ਇਹਨਾਂ ਦੀ ਲਾਈਫ ਪੀਰੀਅਡ ਹੁੰਦਾ, ਅਤੇ ਇਸ ਲਈ ਕਰੀਬ 58 ਜਿਹੜੀਆਂ ਐਂਬੂਲੈਂਸ ਨੇ ਨਵੀਆਂ, ਉਹ ਪੰਜਾਬ ਦੇ ਵਿੱਚ ਦਿੱਤੀਆਂ ਨੇ। ਜਿੱਥੇ ਜਿੱਥੇ ਖਰਾਬ ਹੋ ਗਈਆਂ ਸੀ ਉੱਥੇ ਉੱਥੇ ਦਿੱਤੀਆਂ ਨੇ, ਅਤੇ ਅੱਜ ਲਹਿਰਾ ਗਾਗਾ ਦੇ ਵਿੱਚ ਹਸਪੀਟਲ ਨੂੰ ਇਹ ਐਂਬੂਲੈਂਸ ਦਿੱਤੀ ਹੈ। ਅਤੇ ਪਿਛੋਕੜ ਦੇ ਵਿੱਚ 108 ਐਂਬੂਲੈਂਸ ਦਾ ਜਿਨ੍ਹਾਂ ਲੋਕਾਂ ਨੂੰ ਇਸ ਦੀ ਜ਼ਰੂਰਤ ਕਦੇ ਪਈ ਹੈ, ਉਹ ਲੋਕ ਇਸ ਦੀ ਅਹਿਮੀਅਤ ਨੂੰ ਜਾਣਦੇ ਨੇ। ਬਿਨਾਂ ਕਿਸੇ ਖਰਚੇ ਤੋਂ ਇਮੀਡੀਏਟ ਕਰੀਬ 5-7 ਮਿੰਟਾਂ ਦੇ ਵਿੱਚ ਹੀ ਜਿੱਥੇ ਵੀ ਕਿਤੇ ਜ਼ਰੂਰਤ ਹੁੰਦੀ ਹੈ, ਇਹ ਐਂਬੂਲੈਂਸ ਉੱਥੇ ਪਹੁੰਚ ਜਾਂਦੀ ਹੈ। ਅਤੇ ਇਸ ਐਂਬੂਲੈਂਸ ਦੇ ਵਿੱਚ ਹਰ ਤਰ੍ਹਾਂ ਦੀ ਦਵਾਈ, ਕਰੀਬ 40 ਦੇ ਕਰੀਬ ਜਿਹੜੀ ਮੈਡੀਸਨ ਨੇ ਉਹ ਇਹਦੇ ਵਿੱਚ ਅਵੇਲੇਬਲ ਨੇ, ਆਕਸੀਜਨ ਇਹਦੇ ਵਿੱਚ ਅਵੇਲੇਬਲ ਹੈ, ਅਤੇ ਜਿਹੜਾ ਸਟਾਫ ਇਹਦੇ ਨਾਲ ਜਾਂਦਾ ਉਹ ਬੜਾ ਤਜਰਬੇਕਾਰ, ਜਿਹਨੂੰ ਕਹਿਣਾ ਚਾਹੀਦਾ ਐਮਰਜੈਂਸੀ ਦੇ ਵਿੱਚ ਮਰੀਜ਼ ਨੂੰ ਜੋ ਸੰਭਾਲਣ ਦੇ ਸਮਰੱਥ ਹੈ, ਉਹ ਸਟਾਫ ਹੈ ਜਿਹੜਾ ਇਹਦੇ ਨਾਲ ਜਾਂਦਾ। ਸੋ ਅੱਜ ਇਹ ਨਵੀਂ ਐਂਬੂਲੈਂਸ ਲਹਿਰੇ ਹਲਕੇ ਨੂੰ ਮਿਲੀ ਹੈ। ਸੋ ਮੈਂ ਜਿੱਥੇ ਸਾਡੇ ਮੁੱਖ ਮੰਤਰੀ ਸਾਹਿਬ ਦਾ, ਸਾਹਿਬ ਭਗਵੰਤ ਸਿੰਘ ਮਾਨ ਦਾ ਅਤੇ ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਧੰਨਵਾਦ ਵੀ ਕਰਦਾ।
ਸਰ, ਹਲਕੇ 'ਚ ਕਿੰਨੇ ਕੁ ਜਿਹੜੀਆਂ ਸਿਹਤ ਸਹੂਲਤਾਂ ਲਈ ਕਿੰਨੇ ਕਲੀਨਿਕ ਖੋਲ੍ਹੇ ਗਏ ਆ, ਕਿੰਨਾ ਕੁ ਫਾਇਦਾ ਲੋਕਾਂ ਨੂੰ ਪਹੁੰਚ ਰਿਹਾ?
ਦੇਖੋ, ਜਿਵੇਂ ਮੈਂ ਪਹਿਲਾਂ ਕਿਹਾ, ਸਿਹਤ ਸਹੂਲਤਾਂ ਵੱਲ ਵਿਸ਼ੇਸ਼ ਧਿਆਨ ਹੈ। ਹਲਕੇ ਲਹਿਰੇ ਦੇ ਵਿੱਚ 13 ਮੁਹੱਲਾ ਕਲੀਨਿਕ ਚੱਲ ਰਹੇ ਨੇ ਔਰ ਐਵਰੇਜ ਕਈ ਤਾਂ ਮੁਹੱਲਾ ਕਲੀਨਿਕ ਇਸ ਤਰ੍ਹਾਂ ਦੇ ਨੇ, ਜਿਸ ਤਰ੍ਹਾਂ ਮੂਨਕ ਦੀ ਮੈਂ ਗੱਲ ਕਰ ਲਾਂ ਤਾਂ ਉੱਥੇ 150-150, 175-200 ਮਰੀਜ਼ ਡੇਲੀ ਆ ਰਹੇ, ਅਤੇ 80-90 ਮਰੀਜ਼ਾਂ ਦੀ ਔਸਤ ਹਰ ਇੱਕ ਮੁਹੱਲਾ ਕਲੀਨਿਕ ਦੇ ਵਿੱਚ ਹੈ।
ਤੇ ਸਟੈਂਡਰਡ ਦੀਆਂ ਦਵਾਈਆਂ ਹਰ ਇੱਕ ਮੁਹੱਲਾ ਕਲੀਨਿਕ ਦੇ ਵਿੱਚ ਅਵੇਲੇਬਲ ਨੇ, ਜਿਹੜੀਆਂ ਲੋਕਾਂ ਨੂੰ ਫਰੀ ਆਫ ਕੋਸਟ ਦਿੱਤੀਆਂ ਜਾਂਦੀਆਂ ਨੇ। ਇਸ ਤੋਂ ਬਿਨਾਂ ਟੈਸਟਾਂ ਦਾ ਵੀ ਉੱਥੇ ਪ੍ਰਬੰਧ ਹੈ, ਟੈਸਟ ਵੀ ਲੋਕਾਂ ਦੇ ਮੁਫਤ ਹੁੰਦੇ ਨੇ। ਸੋ ਇਹ ਇੱਕ ਬਹੁਤ ਵੱਡੀ ਸਹੂਲਤ ਜਿਹੜੀ ਹਲਕੇ ਲਹਿਰੇ ਨੂੰ ਪਿਛਲੇ ਕਦੇ ਲੰਬੇ ਸਮੇਂ ਦੇ ਵਿੱਚ ਨਹੀਂ ਮਿਲੀ ਸੀ। ਜਿਵੇਂ ਖਨੌਰੀ ਦਾ ਹਸਪੀਟਲ ਆ, ਉਹਦਾ ਜਿੰਦਾ ਹੀ ਨਹੀਂ ਖੁੱਲ੍ਹਿਆ ਸੀ ਕਦੇ। ਸਾਨੇ ਦੋ ਮੁਹੱਲਾ ਕਲੀਨਿਕ ਉੱਥੇ ਖਨੌਰੀ ਸ਼ਹਿਰ 'ਚ ਬਣਾਏ ਆ ਤੇ ਜਿਸ ਦੇ ਨਾਲ ਲੋਕ ਬੜੀ ਰਾਹਤ ਮਹਿਸੂਸ ਕਰ ਰਹੇ ਨੇ, ਕਿਉਂਕਿ ਸਰਕਾਰੀ ਸਹੂਲਤ ਦੇਖੀ ਨਹੀਂ ਸੀ ਉਹਨਾਂ ਨੇ। ਸੋ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਮੁਹੱਲਾ ਕਲੀਨਿਕ ਨੇ ਜਿਹੜੇ ਉਹ ਵੀ ਖੋਲ੍ਹਣ ਜਾ ਰਹੇ ਹਾਂ। ਇਹ ਸਿਰਫ ਜਿੱਥੇ 13 ਤੱਕ ਸੀਮਤ ਹੈ, ਨਹੀਂ ਤਾਂ ਅਸੀਂ ਇਹਨੂੰ ਲੈ ਜਾਂਦੇ ਅੱਗੇ ਤੱਕ। ਇਹ ਸਿਰਫ ਕੇਂਦਰ ਸਰਕਾਰ ਹੈ ਜਿਹੜੀ ਉਹ ਸਾਡੇ ਨਾਲ ਵਿਤਕਰਾ ਕਰ ਰਹੀ ਹੈ। ਹੁਣ ਮੁਹੱਲਾ ਕਲੀਨਿਕਾਂ ਦੇ ਨਾਂ 'ਤੇ ਸਾਰੇ ਪੈਸੇ ਰੋਕ ਰੱਖੇ ਨੇ ਉਹਨਾਂ ਨੇ, ਕਰੀਬ 1600-1700 ਕਰੋੜ ਰੁਪਈਆ ਪੰਜਾਬ ਸਰਕਾਰ ਦਾ ਜਿਹੜਾ ਮੁਹੱਲਾ ਕਲੀਨਿਕਾਂ ਦੇ ਨਾਂ 'ਤੇ ਅਸੀਂ ਸ਼ੁਰੂ ਕੀਤਾ ਸੀ, ਉਹ ਪੈਸੇ ਸਰਕਾਰ ਦੇ ਕੇਂਦਰ ਦੇ ਦੇਣੇ ਬਣਦੇ ਸੀ, ਉਹ ਸਾਰੇ ਪੈਸੇ ਰੋਕ ਕੇ ਖੜ੍ਹੇ ਆ, ਆਨੀ ਬਹਾਨੀ ਰੋਕ ਕੇ ਖੜ੍ਹੇ ਨੇ। ਕਿਉਂ? ਇਸ ਲਈ ਕਿ ਦਿੱਲੀ ਦੇ ਵਿੱਚ ਜੋ ਮੁਹੱਲਾ ਕਲੀਨਿਕ ਖੁੱਲ੍ਹੇ ਸੀ ਉਹਦੀ ਚਰਚਾ ਪੂਰੇ ਦੇਸ਼ ਦੇ ਵਿੱਚ ਹੈ। ਲੋਕ ਉਸ ਤੋਂ ਇੰਨਾ ਖੁਸ਼ ਆ, ਲੋਕ ਇਸ ਦਾ ਜ਼ਰੂਰਤ ਮਹਿਸੂਸ ਕਰਦੇ ਸੀ, ਲੋਕ ਉਸ 'ਤੇ ਆਪਦੀ ਜ਼ਰੂਰਤ ਪੂਰੀ ਵੀ ਕਰ ਰਹੇ ਨੇ। ਸੋ ਕੇਂਦਰ ਸਰਕਾਰ, ਮੈਂ ਸਮਝਦਾ, ਮੋਦੀ ਸਾਹਿਬ ਦੀ ਅਗਵਾਈ ਦੇ ਵਿੱਚ ਉਹ ਪੰਜਾਬ ਦੇ ਵਿਕਾਸ ਨੂੰ ਰੋਕਣ 'ਤੇ ਲੱਗੀ ਹੈ। ਇਸੇ ਕਰਕੇ ਅਸੀਂ ਹਲੇ 13 ਮੁਹੱਲਾ ਕਲੀਨਿਕ ਖੋਲ੍ਹੇ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਮੁਹੱਲਾ ਕਲੀਨਿਕ ਹੈ ਜਿਹੜੇ ਉਹ ਇੱਥੇ ਖੋਲ੍ਹਾਂਗੇ।
ਵਿਧਾਇਕ ਬਰਿੰਦਰ ਕੁਮਾਰ ਗੋਇਲ ਨੇ ਕਿਹਾ ਕਿ ਲਹਿਰਾ ਗਾਗਾ ਵਿਖੇ 13 ਮੁਹੱਲਾ ਕਲੀਨਿਕ ਚਲਾਏ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਹਰ ਮੁਹੱਲਾ ਕਲੀਨਿਕ ਦੇ ਉੱਤੇ 70 ਤੋਂ 80 ਮਰੀਜ਼ ਰੋਜ਼ਾਨਾ ਆਪਣਾ ਇਲਾਜ ਕਰਵਾ ਰਹੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਦੇ ਵੱਲੋਂ ਫੰਡ ਨਾ ਰੋਕੇ ਗਏ ਹੁੰਦੇ ਤਾਂ ਹੁਣ ਨੂੰ ਇਹ 13 ਮੁਹੱਲਾ ਕਲੀਨਿਕਾਂ ਦੀ ਸੰਖਿਆ ਵੱਧ ਜਾਣੀ ਸੀ। ਵਿਧਾਇਕ ਬਰਿੰਦਰ ਕੁਮਾਰ ਗੋਇਲ ਨੇ ਚਿੰਤਾ ਪ੍ਰਗਟ ਕਰਦਿਆਂ ਕਿਹਾ ਕਿ ਲਹਿਰਾ ਹਲਕੇ ਦੇ ਸਿਵਲ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਘਾਟ ਹੈ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਡਾਕਟਰਾਂ ਦੀ ਲਗਾਤਾਰ ਭਰਤੀ ਕਰਨ ਵਿੱਚ ਲੱਗੀ ਹੋਈ ਹੈ ਅਤੇ ਜਲਦੀ ਹੀ ਡਾਕਟਰਾਂ ਦੀ ਘਾਟ ਨੂੰ ਪੂਰਾ ਕਰ ਦਿੱਤਾ ਜਾਵੇਗਾ। jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।